Ferozepur ਦੀ ਬਸੰਤ ਕਾਫੀ ਮਸ਼ਹੂਰ ਬਸੰਤ ਜਿਹੜੀ ਹੈ ਉਹ ਮੰਨੀ ਗਈ ਹੈ। ਕੁਝ ਦਿਨ ਹੀ ਜਿਹੜੇ ਉਹ ਬਾਕੀ ਬਚੇ ਆ ਤੇ ਬਾਜ਼ਾਰਾਂ ਵਿੱਚ ਰੌਣਕਾਂ ਜਿਹੜੀਆਂ ਉਹ ਲੱਗ ਚੁੱਕੀਆਂ। ਦੱਸ ਦਈਏ ਕਿ Ferozepur ਦੀ ਬਸੰਤ ਦੇ ਇਕੱਲੇ ਪੰਜਾਬ ਵਿੱਚ ਹੀ ਨਹੀਂ, ਵਿਦੇਸ਼ਾਂ ਤੱਕ ਵੀ ਚਰਚੇ ਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਬਾਜ਼ਾਰਾਂ ਦੀਆਂ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ Ferozepur ਦੀ ਨਮਕ ਮੰਡੀ ਬਾਜ਼ਾਰ ਦੀਆਂ ਹਨ। ਤਾਂ ਜਿੱਥੇ ਰੌਣਕਾਂ ਜਿਹੜੀਆਂ ਉਹ ਬਸੰਤ ਨੂੰ ਲੈ ਕੇ ਲੱਗੀਆਂ ਜਿਹੜੀਆਂ ਉਹ ਨਜ਼ਰ ਆ ਰਹੀਆਂ, ਦੁਕਾਨਾਂ ਜਿਹੜੀਆਂ ਸਜ ਚੁੱਕੀਆਂ ਤਾਂ ਲੋਕ ਜਿਹੜੇ ਆ ਲੋਕ ਖਰੀਦਦਾਰੀ ਜਿਹੜੀ ਆ ਉਹ ਕਰਦੇ ਨਜ਼ਰ ਜਿਹੜੇ ਆ ਰਹੇ ਆ। ਸਾਹਮਣੇ ਤਸਵੀਰ ਦੇਖੋਗੇ, ਨੌਜਵਾਨ ਜਿਹੜੇ ਆ ਉਹ ਪਤੰਗ ਖਰੀਦ ਰਹੇ ਆ। ਦੂਰੋਂ ਦੂਰੋਂ ਲੋਕ, ਵਿਦੇਸ਼ਾਂ ਤੋਂ ਵੀ, ਖਾਸ ਕਰਕੇ ਵਿਦੇਸ਼ਾਂ ਤੋਂ ਵੀ ਲੋਕ ਇੱਥੇ ਬਸੰਤ ਮਨਾਉਣ ਲਈ ਜਿਹੜੀ ਆ ਉਹ ਆਉਂਦੇ ਆ। ਤਾਂ ਗੱਲਬਾਤ ਵੀ ਜਿਹੜੀ ਆ ਕਰਾਂਗੇ। ਵੀਰੇ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸੁਖਮਨਜੋਤ ਸਿੰਘ ਜੀ।
ਕਿਹੜਾ ਪਿੰਡ ਕਿਹੜਾ?
ਸੁਰ ਸਿੰਘ ਵਾਲਾ।
ਸੁਰ ਸਿੰਘ ਵਾਲਾ। ਪਤੰਗ ਖਰੀਦਣ ਲਈ ਆਏ ਹੋ?
ਹਾਂਜੀ।
ਕਿਵੇਂ ਦੀ ਲੱਗਦੀ ਆ Ferozepur ਦੀ ਬਸੰਤ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ, ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂਜੀ।
ਵਿਦੇਸ਼ਾਂ ਤੋਂ ਵੀ ਆਉਂਦੇ ਲੋਕ?
ਹਾਂਜੀ, ਆਉਂਦੇ ਆ ਜੀ। ਹਾਂਜੀ।
ਹੁਣ ਕਿੰਨੇ ਕੁ ਗੁੱਡੇ ਜਿਹੜੇ?
ਬਸ ਥੋੜੀ, ਆਪਾਂ ਤਾਂ ਥੋੜੇ ਉਡਾਉਂਦੇ ਆ ਜੀ, ਆਪਾਂ 20 ਕੁ ਗੁੱਡੇ ਆ ਜੀ ਬਸ।
ਚਾਈਨਾ ਡੋਰ ਮਿਲ ਰਹੀ ਹੈ ਕਿ ਨਹੀਂ?
ਨਹੀਂ ਨਹੀਂ, ਯਾਰ ਕੀ ਚਾਈਨਾ ਨਹੀਂ, ਸਿੰਪਲ ਡੋਰ ਲਈ ਆ ਜੀ।
ਕਿਵੇਂ ਦੇਖਦੇ ਹੋ ਚਾਈਨਾ ਡੋਰ ਨੂੰ?
ਨਹੀਂ, ਉਹਦਾ ਨੁਕਸਾਨ ਆ ਜੀ, ਕੋਈ ਫਾਇਦਾ ਨਹੀਂ। ਹਾਂਜੀ।
ਤਾਂ ਬਿਲਕੁਲ ਚਾਈਨਾ ਡੋਰ ਦਾ ਜਿਹੜਾ ਉਹ ਨੁਕਸਾਨ ਹੈ। ਚਾਈਨਾ ਡੋਰ ਜਿਹੜੀ ਸਾਨੂੰ ਵਰਤਣੀ ਵੀ ਜਿਹੜੀ ਉਹ ਨਹੀਂ ਚਾਹੀਦੀ, ਕਿਉਂਕਿ ਜਿੱਥੇ ਚਾਈਨਾ ਡੋਰ ਇਨਸਾਨੀ ਜਾਨਾਂ ਨੂੰ ਨੁਕਸਾਨ ਪਹੁੰਚਾਉਂਦੀ ਆ ਤਾਂ ਉੱਥੇ ਕਿਤੇ ਨਾ ਕਿਤੇ ਜਿਹੜੇ ਪੰਛੀ ਆ, ਪੰਛੀਆਂ ਦਾ ਵੀ ਵੱਡਾ ਨੁਕਸਾਨ ਜਿਹੜਾ ਉਹ ਕਰਦੀ ਆ। ਤਾਂ ਸਾਹਮਣੇ ਦੇਖੋਗੇ ਇਹ ਜਿੰਨੇ ਵੀ ਦੁਕਾਨਦਾਰ ਆ, ਇਹ ਸਾਰੇ ਦੇ ਸਾਰੇ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਤੋਂ ਸਪੈਸ਼ਲ ਹਰ ਸਾਲ ਹੀ ਇੱਥੇ ਪਤੰਗ ਜਿਹੜੇ ਉਹ ਵੇਚਣ ਲਈ ਆਉਂਦੇ ਆ। ਗੱਲਬਾਤ ਕਰ ਲੈਂਦੇ ਆ। ਭਾਜੀ, ਕਿੱਥੋਂ ਆਏ ਹੋ?
ਅਸੀਂ ਸਰ ਅੰਮ੍ਰਿਤਸਰ ਤੋਂ ਆਏ ਜੀ।
ਤਕਰੀਬਨ ਸਾਰੇ ਦੁਕਾਨਦਾਰ ਅੰਮ੍ਰਿਤਸਰ ਤੋਂ ਹੀ ਆਏ?
ਹਾਂਜੀ, ਸਾਰੇ ਅੰਮ੍ਰਿਤਸਰ ਤੋਂ ਆਏ।
ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ, 4-5 ਸਾਲ ਹੋ ਗਏ ਰੈਗੂਲਰ ਸਾਨੂੰ ਆਉਂਦਿਆਂ ਨੂੰ।
ਜੇ ਇਸ ਵਾਰ ਦੀ ਗੱਲ ਕਰੀਏ ਤਾਂ ਕੀ ਮਾਹੌਲ ਕੀ ਹੈ ਬਸੰਤ ਨੂੰ ਲੈ ਕੇ?
ਸਰ, ਇਸ ਵਾਰ ਬਹੁਤ ਵਧੀਆ ਮਾਹੌਲ ਆ, ਜਿੱਦਾਂ ਪਹਿਲਾਂ ਹੁੰਦਾ ਅੱਗੇ ਨਾਲੋਂ ਜ਼ਿਆਦਾ ਵਧੀਆ ਵਾ। ਗੁੱਡਾ ਵੀ ਬਹੁਤ ਮਹਿੰਗਾ ਵਧੀਆ ਵਾ। ਹਾਂ।
ਕਿਹੜੇ ਕਿਹੜੇ ਪਤੰਗ ਜਿਹੜੇ ਤੁਹਾਡੇ ਕੋਲ ਮੌਜੂਦ ਆ?
ਸਾਡੇ ਕੋਲ ਸਰ ਸਾਰੇ ਹੈਗੇ ਸਰ, ਸ਼ੁਰੂਆਤ ਝੀਲ ਤੋਂ ਕਰਦੇ ਹਾਂ ਆਪਾਂ, ਝੀਲ ਆ ਤੇ ਬਾਕੀ ਸਾਰੇ ਹੈਗੇ ਆ, ਝੱਪਰ ਹੈਗੇ ਆ, ਇੱਕ ਆਹ ਵੇਖੋ ਮਟਕਾ, ਠੀਕ ਹੈ ਸਰ, ਤੇ ਉਹ ਵੇਖੋ ਹੋਰ ਵੀ ਬਹੁਤ ਵਧੀਆ ਡਿਜ਼ਾਈਨ ਹੈਗੇ ਸਾਡੇ ਕੋਲ। ਅੰਦਰ ਝਾਤੀ ਮਾਰ ਕੇ ਵੇਖੋ, ਬਹੁਤ ਵਧੀਆ ਵਾ। ਇੱਧਰ ਮੈਂ ਚਾਹਾਂਗਾ ਕਿ ਕਰਾ ਕੈਮਰਾ ਸਾਰਾ ਤਾਂ ਘੁਮਾਇਆ ਜਾਵੇ।
ਬਿਲਕੁਲ, ਕੈਮਰਾਮੈਨ ਕਹਾਂਗਾ ਇੱਕ ਵਾਰੀ ਤਸਵੀਰ ਜਿਹੜੀ ਆ ਦਿਖਾ ਦੇਣ ਕਿ ਕਿਸ ਤਰ੍ਹਾਂ ਬਾਜ਼ਾਰ ਜਿਹੜੇ ਆ ਉਹ ਸਜੇ ਉਹ ਨਜ਼ਰ ਆ ਰਹੇ ਆ। ਹਰ ਪਾਸੇ ਪਤੰਗ ਹੀ ਪਤੰਗ ਜਿਹੜੇ ਆ ਉਹ ਨਜ਼ਰ ਆ ਰਹੇ। ਚਾਈਨਾ ਡੋਰ ਦੀ ਕੋਈ ਡਿਮਾਂਡ ਹੋ ਰਹੀ ਆ?
ਨਹੀਂ ਸਰ, ਚਾਈਨਾ ਦੀ ਨਹੀਂ, ਇਹ ਮਸ਼ਹੂਰ ਗੋਲਡ ਆਇਆ ਨਿਊ ਇਸ ਟਾਈਮ, ਇਹਦੀ ਬਹੁਤ ਜ਼ਿਆਦਾ ਡਿਮਾਂਡ ਆ। ਬਹੁਤ ਬਹੁਤ ਜ਼ਿਆਦਾ ਸਰ, ਚਾਈਨਾ ਨਹੀਂ ਇਹ ਵਾਲਾ।
ਲੋਕ ਮੰਗਦੇ ਆ ਵੈਸੇ? ਹਾਂਜੀ। ਲੋਕ ਮੰਗਦੇ ਆ ਚਾਈਨਾ ਦਾ ਆ ਕੇ?
ਨਹੀਂ ਨਹੀਂ ਸਰ, ਚਾਈਨਾ ਨਹੀਂ ਕੋਈ ਮੰਗਣ ਡਿਆ। ਇਹ 12 ਤਾਰ, 16 ਤਾਰ, ਇਹ ਜ਼ਿਆਦਾ ਵਿਕ ਰਹੀ ਹੈ। ਹਾਂਜੀ।
ਤਾਂ ਬਿਲਕੁਲ ਚਾਈਨਾ ਡੋਰ ਜਿਹੜੀ ਆ, ਉਹ ਦੁਕਾਨਦਾਰਾਂ ਦਾ ਕਹਿਣਾ ਕਿ ਇਸ ਵਾਰ ਕਾਫੀ ਘੱਟ ਡਿਮਾਂਡ ਜਿਹੜੀ ਆ, ਕਿਉਂਕਿ ਪ੍ਰਸ਼ਾਸਨ ਨੇ ਵੀ ਕਾਫੀ ਦੱਸਿਆ ਜਾ ਰਿਹਾ ਸਖਤਾਈ ਜਿਹੜੀ ਆ ਉਹ ਕੀਤੀ ਹੋਈ ਆ। ਕੀ ਨਾਮ ਆ ਤੁਹਾਡਾ?
ਹਾਂਜੀ, ਰਾਘਵਪੁਰੀ।
ਰਾਘਵ, ਕਿੱਦਾਂ ਬਸੰਤ ਨੂੰ ਲੈ ਕੇ ਮਾਹੌਲ?
ਬਸੰਤ ਪੂਰਾ ਵਧੀਆ ਹੀ ਹੈ। ਇਹ ਤਾਂ 2-3 ਦਿਨ ਦਾ ਤੁਸੀਂ ਵੇਖੋ, ਹੋਰ ਜ਼ਿਆਦਾ ਵਧੀਆ ਹੋਏਗਾ। ਇਹ ਤਾਂ ਮਾਹੌਲ ਚਾਲ ਠੰਡਾ ਹੈ, ਹੋਰ ਜ਼ਿਆਦਾ ਵਧੀਆ ਹੋਏਗਾ, ਤੁਹਾਨੂੰ ਲੰਘਣ ਨੂੰ ਥਾਂ ਨਹੀਂ ਮਿਲਣੀ।
ਅੱਛਾ।
ਹਾਂਜੀ ਹਾਂਜੀ।
ਭਾਈ, ਬਾਹਰਲੀ ਦੀ ਕੰਟਰੀ ਤੋਂ ਬੰਦੇ ਯਾਨੀ canada ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਕੋਈ ਕੰਟਰੀ ਆਈ ਜਿੱਥੋਂ ਬੰਦਾ ਨਹੀਂ ਆਣਾ।
ਡੀਜੇ ਡੂਜੇ ਵੀ
ਤੁਸੀਂ ਜਿੱਦਣ ਬਸੰਤ ਹੋਏਗਾ, ਉਸ ਤੋਂ ਰਾਤ ਨੂੰ ਐ ਚੰਡੋਲਾਂ ਉੱਡਦੀਆਂ ਜਿਵੇਂ ਤਾਰੇ ਉੱਡਦੇ ਹੁੰਦੇ ਨੇ। ਆਤਿਸ਼ਬਾਜ਼ੀ ਦਾ ਵੇਖਣ ਵਾਲਾ ਕਮਾਲ ਦੀ ਚੀਜ਼ ਹੁੰਦੀ ਹੈ। ਫੋਗ ਬੜਾ ਉੱਡਦਾ ਜੀ, ਬਹੁਤ ਜ਼ਿਆਦਾ ਹੀ ਨਜ਼ਾਰੇਦਾਰ ਫਿਰੋਜ਼ਪੁਰ ਦੀ ਬਸੰਤ ਮੰਨੀ ਜਾਂਦੀ ਹੈ ਜੀ।
ਰਾਤੀ।
ਬਿਲਕੁਲ, ਬਸੰਤ ਜਿਹੜੀ ਫਿਰੋਜ਼ਪੁਰ ਦੀ ਉਹ ਕਾਫੀ ਮਸ਼ਹੂਰ ਜਿਹੜੀ ਆ ਉਹ ਮੰਨੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਇੱਧਰ, ਮੈਂ ਕੈਮਰਾਮੈਨ ਕਹੂੰਗਾ ਤਸਵੀਰ ਦਿਖਾ ਦੇਣ। ਦੇਖ ਸਕਦੇ ਹੋ ਕਿ ਪਤੰਗ ਜਿਹੜੇ ਆ ਉਹ ਖਰੀਦੇ ਜਾ ਰਹੇ ਆ ਲੋਕਾਂ ਵੱਲੋਂ। ਤਾਂ ਹਾਲੇ 2-3 ਦਿਨ ਜਿਹੜੇ ਆ ਉਹ ਪਏ ਆ ਤੇ ਪਰ ਖਰੀਦਦਾਰੀ ਜਿਹੜੀ ਉਹ ਪਹਿਲਾਂ ਹੀ ਹੋ ਰਹੀ ਹੈ। ਇੱਧਰ ਦੇਖ ਸਕਦੇ ਹੋ ਭੀੜ ਕਿੰਨੀ ਦੁਕਾਨ ਦੇ ਵਿੱਚ ਲੱਗੀ ਜਿਹੜੀ ਉਹ ਨਜ਼ਰ ਆ ਰਹੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਇਹ ਫਿਰੋਜ਼ਪੁਰ ਤੋਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਆ। ਤਾਂ ਦੇਖ ਸਕਦੇ ਹੋ 2-3 ਦਿਨ ਪਹਿਲਾਂ ਤੋਂ ਹੀ ਬਾਜ਼ਾਰਾਂ ਵਿੱਚ ਭੀੜ ਜਿਹੜੀ ਉਹ ਲੱਗਣੀ ਸ਼ੁਰੂ ਹੋ ਗਈ ਹੈ। ਤਾਂ ਹਰ ਪਾਸੇ ਪਤੰਗ ਹੀ ਪਤੰਗ ਜਿਹੜੇ ਆ ਉਹ ਪਏ ਨਜ਼ਰ ਜਿਹੜੇ ਆ ਉਹ ਆ ਰਹੇ ਆ। ਬਸੰਤ ਨੂੰ ਲੈ ਕੇ ਕੀ ਮਾਹੌਲ ਆ ਇਸ ਵਾਰ?
ਬਹੁਤ ਵਧੀਆ ਮਾਹੌਲ ਹੈ ਜੀ। ਹਰ ਵਾਰ ਦੀ ਤਰ੍ਹਾਂ ਸਾਡੇ ਬਾਜ਼ਾਰ 'ਚ ਪੂਰੀਆਂ ਰੌਣਕਾਂ ਲੱਗਦੀਆਂ ਜੀ। ਲੋਕ ਬਾਹਰੋਂ ਆਉਂਦੇ ਆ, ਦੇਸ਼ ਵਿਦੇਸ਼ ਤੋਂ ਬਸੰਤ ਮਨਾਉਣ ਲਈ ਆਉਂਦੇ ਆ ਜੀ। ਪੂਰਾ ਅਸੀਂ ਸਪੋਰਟ ਕਰੀਦਾ ਜੀ। ਬਾਜ਼ਾਰ ਸਾਰੇ ਅੰਮ੍ਰਿਤਸਰ, ਤਰਨ ਤਾਰਨ ਤੋਂ ਸਾਰੇ ਗੁੱਡੇ ਵੇਚਣ ਆਏ ਆ ਜੀ ਔਰ ਬਹੁਤ ਹੀ ਉਤਸ਼ਾਹ ਵਾਲਾ ਮਾਹੌਲ ਹੈ ਜੀ।
ਚਾਈਨਾ ਡੋਰ ਨੂੰ ਲੈ ਕੇ ਕੀ ਮਾਹੌਲ ਹੈ?
ਨਹੀਂ, ਸਾਡੇ ਬਾਜ਼ਾਰ 'ਚ ਕੋਈ ਚਾਈਨਾ ਡੋਰ ਨਾ ਕਦੀ ਵੀ ਵਿਕਦੀ ਹੀ ਨਹੀਂ ਸੀ, ਨਾ ਹੀ ਇੱਥੇ ਵਿਕਦੀ ਹੈ ਜੀ। ਪਤੰਗਾਂ ਵਾਲੇ ਤਾਂ ਮੈਨੂੰ ਲੱਗਦਾ ਵੇਚਦੇ ਹੀ ਨਹੀਂ, ਇਹ ਤਾਂ ਹੋਰ ਹੀ ਕੋਈ ਕੈਟਾਗਰੀ ਵੇਚਦੀ ਹੈ। ਬਟ ਮਾੜੀ ਹੈ, ਵੇਚਣੀ ਨਹੀਂ ਚਾਹੀਦੀ ਜੀ। ਅਗਰ ਮੈਨੂਫੈਕਚਰਿੰਗ ਹੀ ਬੰਦ ਹੋ ਜਾਏਗੀ, ਅਗਰ ਆਣੀ ਬੰਦ ਹੋ ਜਾਏਗੀ ਤਾਂ ਵਿਕਣੀ ਵੀ ਬੰਦ ਹੋ ਜਾਏਗੀ। ਪਹਿਲਾਂ ਤਾਂ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ।
ਬਿਲਕੁਲ, ਮੇਰਾ ਵੀ ਇਹੀ ਸਵਾਲ ਸੀਗਾ ਕਿ ਹਰ ਵਾਰ ਇਹ ਕਿਹਾ ਜਾਂਦਾ ਕਿ ਚਾਈਨਾ ਡੋਰ ਜਿਹਦੇ ਕੋਲੋਂ ਫੜੀ ਗਈ, ਉਹਦੇ ਤੇ ਪਰਚਾ ਕਰ ਦਿੱਤਾ, ਉਹਦੇ ਤੇ ਕਾਰਵਾਈ ਕਰ ਦਿੱਤੀ ਆ। ਅਗਰ ਕਾਰਵਾਈ ਕਰਨੀ ਨਾ, ਕੰਪਨੀਆਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ ਜਿੱਥੋਂ ਇਹ ਚਾਈਨਾ ਡੋਰ ਜਿਹੜੀ ਆਉਂਦੀ? ਅਗਰ ਕੰਪਨੀਆਂ ਤੇ ਕਾਰਵਾਈ ਹੋਊਗੀ, ਬਾਜ਼ਾਰਾਂ ਵਿੱਚ ਤਾਂ ਆਟੋਮੈਟਿਕ ਹੀ ਬੰਦ ਹੋ ਜਾਣੀ।
ਸਰ, ਕੰਪਨੀਆਂ ਤੋਂ ਇਲਾਵਾ ਐਵੇਂ ਨਾ ਜੀ ਸਰ, ਇਹ ਜੜ ਤੋਂ ਵੱਢਣ ਨਾ। ਇਹ ਤਾਂ ਸਿਰਫ ਉਤਲੇ ਬੂਟੇ ਦੀ ਚਾਰ, ਮਤਲਬ ਜਿਹਨੂੰ ਕਹਦੇ ਵੀ ਚਾਰ ਸ਼ਾਖਾਵਾਂ ਤੋੜ ਲੈਂਦੇ, ਕਿ ਕੋਈ 20 ਗੱਟੂ ਫੜ ਲੇ, ਕੋਈ 10 ਫੜ ਲੇ, ਕੋਈ 30 ਫੜ ਲੇ। ਟਰੱਕਾਂ ਵਾਲੇ ਬੰਦੇ ਤਾਂ ਫੜਦੇ ਹੀ ਨਹੀਂ। ਟਰੱਕਾਂ ਵਾਲੇ ਬੰਦੇ ਤਾਂ ਜੂਨ ਜੁਲਾਈ 'ਚ ਹੀ ਵੰਡ ਕੇ ਪਾਸੇ ਹੋ ਜਾਂਦੇ ਹੋਣਗੇ ਜੀ। ਨਹੀਂ, ਇਹ ਤਾਂ
ਕੀ ਲੱਗਦਾ ਕਿ ਬਸੰਤ ਤੋਂ ਪਹਿਲਾਂ ਚਾਈਨਾ ਡੋਰ ਪਹੁੰਚ ਗਈ ਹੋਊਗੀ ਫਿਰ?
ਬਿਲਕੁਲ ਜੀ, ਬਿਲਕੁਲ ਬਿਲਕੁਲ ਪਹੁੰਚ ਗਈ।
ਹਰ ਘਰ, ਹਰ ਘਰ, ਹਰ ਛੱਤ ਤੇ ਚਾਈਨਾ ਡੋਰ ਪਹੁੰਚ ਚੁੱਕੀ ਹੈ ਜੀ।
ਹਰ ਘਰ, ਉਹਦੇ ਰਿਗਾਰਡਿੰਗ ਕੀ ਕਰੇ ਜੀ, ਕਸਟਮਰ ਵੀ ਕੀ ਕਰੇਗਾ ਜਦੋਂ ਹਰ ਘਰ 'ਚ ਇਹੀ ਚੀਜ਼ ਹੈ। ਦੁਕਾਨਦਾਰ ਇੱਥੋਂ ਵਾਲਾ, ਮੈਂ ਆਰਐਸ ਮੈਂ ਚੌਂਕ ਪ੍ਰਧਾਨ ਆ ਜੀ, ਮੇਰੇ ਬਾਜ਼ਾਰ 'ਚ ਜਿੰਦੀ ਮਰਜ਼ੀ ਤਲਾਸ਼ੀ ਲੈ ਲਓ, ਕਿਸੇ ਦੀ ਵੀ ਦੁਕਾਨ 'ਚੋਂ ਇੱਕ ਚਾਈਨਾ ਡੋਰ ਦਾ ਤੰਦ ਵੀ ਨਹੀਂ ਮਿਲੇਗਾ ਜੀ। ਇਹ ਕੋਈ ਸੇਲ ਹੀ ਨਹੀਂ ਕਰਦਾ। ਇਹ ਗੁੱਡੇ ਵੇਚਦੇ ਆ ਜਾਂ ਦੂਸਰੀ ਡੋਰਾ ਵੇਚ ਰਹੇ ਆ ਜੀ। ਅੱਜ ਕੱਲ ਗੱਟੂ ਟਾਈਪ 'ਚ ਦੂਸਰੀ ਡੋਰਾ ਆ ਗਈ ਹੈ, ਰੈੱਡ ਡੋਰਾ, ਉਹ ਵੇਚ ਰਹੇ ਆ ਜੀ। ਹਾਂਜੀ ਹਾਂਜੀ।
ਤਾਂ ਬਿਲਕੁਲ ਇਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਫਿਰੋਜ਼ਪੁਰ ਦੇ ਨਮਕ ਮੰਡੀ ਬਾਜ਼ਾਰ ਦੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਿਹਾ। ਦੇਖ ਸਕਦੇ ਹੋ ਪਤੰਗ ਜਿਹੜੀ ਖਰੀਦ ਕੇ ਉਹ ਨੌਜਵਾਨ ਜਿਹੜੇ ਆ ਉਹ ਲਿਜਾ ਰਹੇ ਆ। ਤਾਂ ਦੋ ਤਿੰਨ ਦਿਨਾਂ ਨੂੰ ਜਿਹੜੀ ਇੱਕ ਵੱਖਰੀ ਰੌਣਕ ਜਿਹੜੀ ਆ ਉਹ ਫਿਰੋਜ਼ਪੁਰ ਵਿੱਚ ਦੇਖਣ ਨੂੰ ਮਿਲੇਗੀ। ਛੱਤਾਂ ਉੱਪਰ ਡੀਜੇ ਜਿਹੜੇ ਆ ਉਹ ਲੱਗੇ ਹੋਏ ਨਜ਼ਰ ਜਿਹੜੇ ਆ ਆਉਣਗੇ। ਦੂਰੋਂ ਦੂਰੋਂ ਲੋਕ ਆ ਕੇ ਇੱਥੇ ਚੰਡੋਲਾਂ ਜਿਹੜੀਆਂ ਉਹ ਉਡਾਉਣਗੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।